ਝਗੜੇ ਨੇ ਖੂਨੀ ਰੂਪ ਧਾਰ ਲਿਆ। ਮਾਂ ਪੁੱਤ ਦੀ ਲੜਾਈ ਨੂੰ ਸੁਲਝਾਉਣ ਆਏ ਇੱਕ ਨੌਜਵਾਨ ਦਾ ਕਤਲ ਹੋ ਗਿਆ। ਤਾਂ ਹੁਸ਼ਿਆਰਪੁਰ ਦੇ ਵਿੱਚ ਦੱਸਦੇ ਕਿ ਪਿਛਲੇ ਤਿੰਨ ਦਿਨਾਂ ਦੇ ਵਿੱਚ ਲਗਾਤਾਰ ਇਹ ਤੀਜਾ ਕਤਲ ਹੈ। ਵੱਡੀ ਵਾਰਦਾਤ ਇੱਕ ਵਾਰ ਫਿਰ ਹੋਈ ਹੈ ਹੁਸ਼ਿਆਰਪੁਰ ਦੇ ਵਿੱਚ। ਤਾਂ ਮੁਹੱਲਾ ਕਮਾਲਪੁਰ ਦੱਸਿਆ ਜਾ ਰਿਹਾ ਜਿੱਥੇ ਦੀ ਇਹ ਸਾਰੀ ਘਟਨਾ ਹੈ। ਦਰਅਸਲ ਇੱਥੇ ਇੱਕ ਘਰ ਦੇ ਵਿੱਚ ਮਾਂ ਪੁੱਤ ਦਾ ਝਗੜਾ ਹੁੰਦਾ ਹੈ ਤੇ ਜਿਸ ਤੋਂ ਬਾਅਦ ਮਾਂ ਦੇ ਵੱਲੋਂ ਆਪਣੀ ਧੀ ਨੂੰ ਫੋਨ ਕਰਕੇ ਜੋ ਹੈ ਘਰ ਸੱਦਿਆ ਜਾਂਦਾ ਹੈ ਤੇ ਨਾਲ ਹੀ ਨਾਲ ਧੀ ਦਾ ਜਵਾਈ ਵੀ ਆਂਦਾ ਹੈ ਝਗੜਾ ਸੁਲਝਾਉਣ ਦੇ ਲਈ ਤੇ ਨਾਲ ਆਪਣੇ ਦੋਸਤ ਨੂੰ ਲੈ ਆਂਦਾ ਹੈ। ਤਾਂ ਦੋਸਤ ਅਜੇ ਸੰਧੂ ਦਾ ਹੁਣ ਕਤਲ ਹੋ ਜਾਂਦਾ ਹੈ ਇਸ ਝਗੜੇ ਦੇ ਦੌਰਾਨ। ਦਰਅਸਲ ਜੋ ਜਾਣਕਾਰੀ ਸਾਹਮਣੇ ਆ ਰਹੀ ਹੈ, ਦੱਸਿਆ ਜਾ ਰਿਹਾ ਕਿ ਹੁਸ਼ਿਆਰਪੁਰ ਦਾ ਇਹ ਮੁਹੱਲਾ ਕਮਾਲਪੁਰ ਹੈ ਜਿੱਥੇ ਕਿ ਮਾਂ ਪੁੱਤ ਦਾ ਝਗੜਾ ਹੁੰਦਾ ਹੈ। ਝਗੜੇ ਨੂੰ ਸੁਲਝਾਉਣ ਦੇ ਲਈ ਮਾਂ ਦੀ ਧੀ ਆਂਦੀ ਹੈ, ਉਸ ਦਾ ਜਵਾਈ ਆਂਦਾ ਹੈ ਤੇ ਨਾਲ ਹੀ ਨਾਲ ਉਹਨਾਂ ਦੇ ਕੋਈ ਹੋਰ ਦੋਸਤ ਵੀ ਆਂਦੇ ਨੇ। ਲੇਕਿਨ ਇਸ ਝਗੜੇ ਦੌਰਾਨ ਜੋ ਹੈ ਗੱਲ ਇੰਨੀ ਵੱਧ ਜਾਂਦੀ ਹੈ ਕਿ ਕਿਰਪਾਨਾਂ ਦੇ ਨਾਲ ਜੋ ਹੈ ਇੱਕ ਧਿਰ ਹਮਲਾ ਕਰ ਦਿੰਦੀ ਹੈ, ਜਿਸ ਦੌਰਾਨ ਅਜੇ ਸੰਧੂ ਨਾਮ ਦੇ ਨੌਜਵਾਨ ਦਾ ਕਤਲ ਕਰ ਦਿੱਤਾ ਜਾਂਦਾ ਹੈ। ਤਾਂ ਇਸ ਮਗਰੋਂ ਹੁਣ ਹਾਲਾਂਕਿ ਪ੍ਰਸ਼ਾਸਨ ਜੋ ਹੈ ਪੁਲਿਸ ਦੇ ਵੱਲੋਂ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ, ਪੁਲਿਸ ਦੇ ਵੱਲੋਂ ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਤਸਵੀਰਾਂ ਜੋ ਹੈ ਉਹ ਤੁਹਾਨੂੰ ਹਸਪਤਾਲ ਦੀ ਵਿਖਾ ਰਹੇ ਹਾਂ ਜਿੱਥੇ ਕਿ ਸਾਰੇ ਜ਼ਖਮੀ ਜੋ ਹੈ ਉਹਨਾਂ ਨੂੰ ਦਾਖਲ ਕਰਵਾਇਆ ਜਾਂਦਾ ਹੈ ਤੇ ਇੱਕ ਨੌਜਵਾਨ ਦਾ ਜੋ ਹੈ ਕਤਲ ਵੀ ਹੋ ਚੁੱਕਿਆ ਹੈ। ਤਾਂ ਮਾਂ ਪੁੱਤ ਦੀ ਲੜਾਈ ਛੁਡਵਾਉਣ ਦੇ ਲਈ ਆਂਦੇ ਨੇ ਉਸ ਦੀ ਧੀ ਤੇ ਜਵਾਈ ਤੇ ਨਾਲ ਕੁਝ ਹੋਰ ਦੋਸਤ, ਲੇਕਿਨ ਲੜਾਈ ਜਿਹੜੀ ਹੈ ਬਹੁਤ ਜ਼ਿਆਦਾ ਵੱਧ ਜਾਂਦੀ ਹੈ, ਜਿਸ ਤੋਂ ਬਾਅਦ ਦੱਸੇ ਕਿ ਮੁੰਡੇ ਦੇ ਵੱਲੋਂ ਜੋ ਹੈ ਇੱਥੇ ਧੀ ਆਪਣੀ ਹੀ ਭੈਣ ਦੇ ਉੱਤੇ, ਉਸਦੇ ਹਸਬੰਡ ਦੇ ਉੱਤੇ ਤੇ ਨਾਲ ਨਾਲ ਉਸਦੇ ਦੋਸਤ ਦੇ ਉੱਤੇ ਜੋ ਹੈ ਹਮਲਾ ਕਰ ਦਿੱਤਾ ਜਾਂਦਾ ਹੈ। ਕਿਰਪਾਨਾਂ ਦੇ ਨਾਲ ਜੋ ਹੈ ਦੱਸੇ ਕਿ ਵਾਰ ਕੀਤੇ ਜਾਂਦੇ ਨੇ, ਜਿਸ ਕਰਕੇ ਗੰਭੀਰ ਜ਼ਖਮੀ ਹੋ ਜਾਂਦੇ ਨੇ ਕਾਫੀ ਲੋਕ। ਤੇ ਇਸੇ ਦੌਰਾਨ ਇੱਕ ਨੌਜਵਾਨ ਜੋ ਹੈ ਜੋ ਕਿ ਕਾਫੀ ਜ਼ਿਆਦਾ ਗੰਭੀਰ ਹੋ ਚੁੱਕਿਆ ਸੀ ਅਜੇ ਸੰਧੂ, ਉਸ ਨੂੰ ਜਦੋਂ ਹਸਪਤਾਲ ਲੈ ਕੇ ਪਹੁੰਚੇ ਤਾਂ ਉਸ ਵੇਲੇ ਡਾਕਟਰਾਂ ਦੇ ਵੱਲੋਂ ਉਸ ਨੂੰ ਮ੍ਰਿਤਕ ਐਲਾਨ ਦਿੱਤਾ ਜਾਂਦਾ। ਸੋ ਤੁਸੀਂ ਵੇਖ ਸਕਦੇ ਹੋ ਕਿ ਲੜਾਈ ਜਿਹੜੀ ਹੈ ਉਹ ਸੁਲਝਾਉਣੀ ਮਹਿੰਗੀ ਪੈ ਗਈ ਹੈ ਨੌਜਵਾਨ ਨੂੰ। ਲੜਾਈ ਸੁਲਝਾਉਣ ਦੇ ਲਈ ਗਿਆ ਸੀਗਾ ਨੌਜਵਾਨ, ਉਹ ਵੀ ਕਿਸੇ ਹੋਰ ਪਰਿਵਾਰ ਦੀ, ਲੇਕਿਨ ਉੱਥੇ ਜੋ ਹੈ ਉਸ ਦੇ ਉੱਤੇ ਹੀ ਹਮਲਾ ਹੋ ਜਾਂਦਾ ਹੈ, ਉਸ ਦੇ ਹੀ ਸਿਰ ਤੇ ਗੰਭੀਰ ਸੱਟਾਂ ਲੱਗ ਜਾਂਦੀਆਂ ਨੇ, ਜਿਸ ਮਗਰੋਂ ਹਸਪਤਾਲ ਦੇ ਵਿੱਚ ਉਸ ਨੂੰ ਮ੍ਰਿਤਕ ਐਲਾਨ ਦਿੱਤਾ ਜਾਂਦਾ। ਤਾਂ ਇਹ ਤਸਵੀਰਾਂ ਜੋ ਹੈ ਤੁਹਾਨੂੰ ਵਿਖਾ ਰਹੇ ਹਾਂ, ਵੇਖ ਸਕਦੇ ਹੋ ਕਿ ਬਾਕੀ ਹੋਰ ਵੀ ਲੋਕ ਜੋ ਹੈ ਜ਼ਖਮੀ ਹੋਏ ਨੇ, ਸਿਰ ਤੇ ਜੋ ਹੈ ਉਹਨਾਂ ਦੇ ਕਈ ਸੱਟਾਂ ਲੱਗੀਆਂ ਨੇ, ਜਿਸ ਕਰਕੇ ਜਿਹੜਾ ਮਾਹੌਲ ਕਾਫੀ ਤਣਾਅਪੂਰਨ ਬਣ ਜਾਂਦਾ ਮੌਕੇ ਤੇ। ਹਾਲਾਂਕਿ ਪੁਲਿਸ ਜਿਹੜੀ ਹੈ ਉਹ ਵੀ ਪਹੁੰਚ ਜਾਂਦੀ ਹੈ, ਪੁਲਿਸ ਦੇ ਵੱਲੋਂ ਹੁਣ ਜਾਂਚ ਪੜਤਾਲ ਜਿਹੜੀ ਹੈ ਸ਼ੁਰੂ ਕਰ ਦਿੱਤੀ ਗਈ ਹੈ। ਨਾਲ ਹੀ ਨਾਲ ਪੁਲਿਸ ਨੇ ਕਿਹਾ ਕਿ ਜਿਹੜੇ ਦੋਸ਼ੀ ਨੇ ਉਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇਗੀ। ਬਿਆਨ ਜੋ ਹੈ ਉਹ ਦਰਜ ਕਰ ਲਏ ਗਏ ਨੇ, ਐਫ ਆਈ ਆਰ ਲਾਂਚ ਕਰਕੇ ਜੋ ਹੈ ਇੱਥੇ ਜੋ ਦੋਸ਼ੀ ਹੈ ਉਸ ਨੂੰ ਗ੍ਰਿਫਤਾਰ ਕੀਤਾ ਜਾਵੇਗਾ। ਸੋ ਇੱਥੇ ਵੇਖ ਸਕਦੇ ਹੋ ਕਿ ਘਰੇਲੂ ਜੋ ਹਿੰਸਾ ਸੀਗੀ ਉਸਨੇ ਇੰਨਾ ਖਤਰਨਾਕ ਜੋ ਹੈ ਉਹ ਬਣ ਗਈ ਕਿ ਇੱਥੇ ਨੌਜਵਾਨ ਦਾ ਕਤਲ ਹੀ ਹੋ ਗਿਆ। ਤਾਂ ਹੁਸ਼ਿਆਰਪੁਰ ਦੀ ਇਹ ਪੂਰੀ ਘਟਨਾ ਹੈ, ਜਿੱਥੇ ਕਿ ਪਿਛਲੇ ਤਿੰਨ ਦਿਨਾਂ ਦੇ ਲਗਾਤਾਰ ਜੋ ਹੈ ਕਈ ਵੱਡੀਆਂ ਵਾਰਦਾਤਾਂ ਹੋ ਰਹੀਆਂ ਨੇ ਤੇ ਹੁਣ ਪਿਛਲੇ ਤਿੰਨ ਦਿਨਾਂ ਦੇ ਵਿੱਚ ਇਹ ਲਗਾਤਾਰ ਤੀਜਾ ਕਤਲ ਹੁਸ਼ਿਆਰਪੁਰ ਦੇ ਵਿੱਚ ਹੋਇਆ ਹੈ। ਸੋ ਇਹ ਪੂਰੀ ਘਟਨਾ ਕਿਵੇਂ ਵਾਪਰੀ, ਕੀ ਕੁਝ ਬਿਆਨ ਜੋ ਹੈ ਪਰਿਵਾਰ ਦੇ ਸਾਹਮਣੇ ਆਏ ਨੇ ਇਸ ਪੂਰੇ ਹਿੰਸਕ ਝੜਪ ਨੂੰ ਲੈ ਕੇ, ਉਹ ਵੀ ਤੁਹਾਨੂੰ ਸੁਣਾ ਦਿੰਨੇ ਹਾਂ।
ਹਾਂਜੀ, ਕੀ ਗੱਲ ਹੋਈ?
ਗੱਲਬਾਤ ਕੁਝ ਨਹੀਂ ਹੋਈ ਹੈਗੀ, ਲੜਾਈ ਝਗੜਾ ਹੀ ਘਰ ਚ ਨੋਰਮਲ ਜਿੱਦਾਂ ਹੁੰਦਾ ਉਦਾਂ ਹੀ ਹੋਇਆ ਸੀਗਾ। ਤੇ ਗੱਲ ਵੱਧਦੀ ਵੱਧਦੀ ਇਹ ਗੱਡੀ 'ਚ ਬੈਠਾ ਸੀਗਾ ਭਾਜੀ, ਉਹ ਹੱਥ- ਕਿਰਪਾਨਾਂ ਕਿਰਪੂਨਾਂ ਲੈ ਕੇ ਆ ਗਏ, ਕਿਉਂਕਿ ਮੇਰਾ ਭਤੀਜਾ ਤੇ ਮੇਰਾ ਭਰਾ ਸੀ, ਉਹਦੇ ਨਾਲ ਪੰਜ ਸੱਤ ਮੁੰਡੇ ਸੀਗੇ ਭਤੀਜੇ ਦੇ, ਨਿਤਿਨ ਦੇ।
ਕੌਣ? ਅੱਛਾ। ਠੀਕ ਹੈ।
ਉਹ ਗੱਡੀ 'ਚ ਮੈਂ ਹੱਥਾਂ ਨਾਲ ਕਿਰਪਾਨਾਂ ਫੜਦੀ ਫਿਰੇ, ਪਰ ਮੇਰੇ ਤੋਂ ਇੰਨਾ ਜ਼ੋਰ ਨਹੀਂ ਸੀ ਕਿ ਕਿਰਪਾਨ।
ਕਿੱਥੇ ਲੜਾਈ ਕਿੱਥੇ ਹੋਈ?
ਕਮਾਲਪੁਰ ਹੋਈ ਆ ਰੋਡ ਤੇ ਹੀ।
ਅੱਛਾ, ਤੁਸੀਂ ਉੱਥੇ ਰਹਿੰਦੇ?
ਹਾਂ- ਨਹੀਂ, ਮੈਂ ਨੀਲਕੰਠ ਮਹੱਲੇ ਰਹਿੰਦੀ ਆ।
ਅੱਛਾ।
ਤੇ ਮੇਰੀ ਪ- ਮੰਮੀ ਨਾਲ ਲੜਾਈ ਹੋਈ ਸੀਗੀ।
ਅੱਛਾ।
ਮੇਰਾ ਵੀਰ ਚ ਨਸ਼ਾ ਪੱਤਾ ਕਰਦਾ, ਰੋਜ਼ ਕੁੱਟ ਮਾਰ ਕਰਦਾ ਸੀ। ਡੈਡੀ ਨੇ ਮੈਨੂੰ ਫੋਨ ਕੀਤਾ, ਕਹਿੰਦਾ ਤੁਸੀਂ ਆ ਜਾਓ ਕਿ ਇਹ ਬਹੁਤ ਇੱਥੇ ਤੰਗ ਕਰਦੇ ਨੇ, ਸਾਰਾ ਘਰ ਦਾ ਖਲਾਰਾ ਪਾਇਆ ਹੋਇਆ।
ਇਹ ਆਪਣਾ ਤੇਰੇ ਭਰਾ ਨੇ?
ਹਾਂਜੀ।
ਅੱਛਾ।
ਅਸੀਂ ਉਹੀ ਗੱਲ ਕਰਦੇ, ਨੋਰਮਲ ਸਾਡੀ ਗੱਲ ਹੁੰਦੀ ਪਈ ਆ, ਤੇ ਮੇਰੀ ਭਰਜਾਈ ਨੇ ਮੇਰੇ ਭਰਾ ਨੂੰ, ਉਹਨੂੰ ਭਤੀਜੇ ਨੂੰ ਸੱਦ ਲਿਆ, ਕਹਿੰਦੀ ਇਹ ਬਹੁਤ ਗਾਲੀ ਗਲੋਚ ਕਰਦੇ ਪਏ, ਤੂੰ ਇੱਥੇ ਆ ਜਾ ਛੇਤੀ। ਮੈਂ ਵੀਡੀਓ ਵੀ ਅੰਦਰ ਦੀ ਬਣਾਈ ਹੋਈ ਆ।
ਅੱਛਾ।
ਹੈ ਸਾਨੂੰ ਬਹੁਤ ਗਲਤ ਬੋਲੀ। ਅਸੀਂ ਆ ਬਾਹਰ ਨਿਕਲਦੇ ਪਏ ਆ, ਨਿਕਲੀ ਜਾਂਦੇ ਆ। ਮੈਂ ਹੱਥਾਂ 'ਚ ਕਿਰਪਾਨਾਂ, ਇਹਨਾਂ ਨੇ ਜਿੰਨ- ਉਹਨਾਂ ਦੇ ਸ਼ੋਕਰਾਂ ਦੀ ਦੁਕਾਨ ਆ, ਉਹਨੇ ਜੋ ਹੱਥ- ਅਹ ਚੀਜ਼ਾਂ ਆਈਆਂ ਨਾ, ਉਹ ਸਾਡੇ ਉੱਤੇ ਸੁੱਟਣੀਆਂ ਸ਼ੁਰੂ ਕਰ ਦਿੱਤੀਆਂ।
ਅੱਛਾ।
ਮੈਂ ਹੱਥਾਂ ਨਾਲ ਛੁਡਾਈ ਵੀ ਜਾਂਦੀ ਵੀ ਬਸ ਕਰੋ, ਚੱਲ ਜਾਓ, ਚੱਲ ਜਾਓ, ਚੱਲ ਜਾਓ, ਪਰ ਉਹ ਮੁੰਡੇ ਬਹੁਤ ਪੰਜ ਸੱਤ ਸੀਗੇ ਤੇ ਇਹ ਦੋ ਜਾਣੇ ਸੀ, ਭਰਾ ਦੇ ਨਾਲ ਤੇ ਭਤੀਜੇ ਦੇ ਨਾਲ।
ਜਿਹੜੇ ਤੁਹਾਡੇ ਭਰਾ ਦੇ ਨਾਲ ਸੀ? ਠੀਕ ਹੈ।
ਠੀਕ ਹੈ, ਉਹ ਪਤਾ ਨਹੀਂ ਉਹਨਾਂ ਨੇ ਵੀ ਬਹੁਤ ਕੀਤਾ, ਕਿਹਾ ਕਿ ਭਾਜੀ ਬਸ ਕਰੋ, ਮੈਂ ਤਰਲੇ ਮਿੰਨਤਾਂ ਵੀ ਬਥੇਰੇ ਕੀਤੇ, ਪਰ ਉਹਨਾਂ ਨੇ ਗੱਲ ਨਹੀਂ ਸੁਣੀ।
ਤੇ ਜਿਹੜੇ ਮੁੰਡੇ ਦੀ ਡੈਥ ਹੋਈ ਹੈ, ਉਹ ਤੁਹਾਡੇ ਹਸਬੰਡ ਦੇ ਨਾਲ ਆਇਆ ਸੀ?
ਉਹ ਹਸਬੰਡ ਦੇ ਨਾਲ ਸਾਡੀ ਦੁਕਾਨ ਤੇ ਹੀ ਹੁੰਦਾ, ਕੰਮ ਕਰਦਾ ਆ ਨਾਲ।
ਅੱਛਾ।
ਠੀਕ ਹੈ, ਤੇ ਉਹ ਸਾਡੇ ਕੋਲ ਹੀ ਰਹਿੰਦਾ ਆ ਜਿੱਦਾਂ, ਤੇ ਉਹਨੂੰ ਕਿਹਾ ਵੀ ਭਾਜੀ ਤੁਸੀਂ ਚੱਲ ਜਾਓ ਘਰ ਨੂੰ, ਕੋਈ ਗੱਲ ਨਹੀਂ, ਸਾਡੇ ਘਰ ਦਾ ਆ। ਕਹਿੰਦਾ ਨਹੀਂ ਨਹੀਂ, ਮੈਂ ਨੀ ਇਕੱਲੇ ਛੱਡ ਕੇ ਜਾਣਾ। ਤੁਸੀਂ ਗੱਡੀ 'ਚ ਫੇਰ ਬਹਿ ਗਏ ਆ।
ਅੱਛਾ।
ਉਸ ਤੋਂ ਬਾਅਦ ਗੱਡੀ 'ਚ ਉਹਨਾਂ ਨੇ ਸਾਰੇ ਸ਼ੀਸ਼ੇ ਸ਼ੂਸ਼ੇ ਵੀ ਤੋੜ ਦਿੱਤੇ, ਸਾਈਡਾਂ ਦੇ ਸ਼ੀਸ਼ੇ ਵੀ, ਤਾਂ ਗੱਡੀ ਦੇ ਵਿੱਚੋਂ ਕੱਢੇ ਆ ਬਾਹਰ।